ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਗੁਰਮੀਤ ਸਿੰਘ ਪੰਨੂ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸੈਦਪੁਰ ਕਲਾਂ ਸਮੇਤ ਵੱਖ-ਵੱਖ ਪਿੰਡਾਂ 'ਚ ਬਲਬੀਰ ਸਿੰਘ ਪੰਨੂ ਦੀਆਂ ਹੋਈਆਂ ਵੱਡੀਆਂ ਜਨ ਸਭਾਵਾਂ। ਪਿੰਡਾਂ ਦੇ ਲੋਕਾਂ ਨੇ ਬਲਬੀਰ ਸਿੰਘ ਪੰਨੂ ਅਤੇ ਆਮ ਆਦਮੀ ਪਾਰਟੀ ਨੂੰ ਦਿੱਤਾ ਭਾਰੀ ਸਮਰਥਨ। ਵੱਧ ਰਹੀ ਗਰਮੀ ਦੇ ਨਾਲ-ਨਾਲ ਚੁਣਾਵੀ ਮਾਹੌਲ ਵੀ ਤਪਦਾ ਜਾ ਰਿਹਾ ਹੈ, ਜਿਸ ਦੇ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸੈਦਪੁਰ ਕਲਾਂ ਸਮੇਤ ਵੱਖ-ਵੱਖ ਹੋਰ ਵੀ ਕਈ ਪਿੰਡਾਂ ਵਿੱਚ ਬਲਬੀਰ ਸਿੰਘ ਪੰਨੂ ਵੱਲੋਂ ਸ਼ੈਰੀ ਕਲਸੀ ਦੇ ਹੱਕ 'ਚ ਵੱਡੀਆਂ ਜਨ ਸਭਾਵਾਂ ਕੀਤੀਆਂ ਗਈਆਂ, ਜਿਸ ਵਿੱਚ ਲੋਕਾਂ ਵੱਲੋਂ ਭਾਰੀ ਸਮਰਥਨ ਦਿੱਤਾ ਜਾ ਰਿਹਾ ਹੈ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਜਿਸ ਤਰ੍ਹਾਂ ਲੋਕ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹਨ, ਇਸ ਤੋਂ ਸਪਸ਼ਟ ਦਿਖਾਈ ਦੇ ਰਿਹਾ ਹੈ ਕਿ ਹਲਕਾ ਫਤਿਹਗੜ੍ਹ ਚੂੜੀਆਂ ਅਤੇ ਗੁਰਦਾਸਪੁਰ ਚੋਂ ਅਮਨ ਸ਼ੇਰ ਸਿੰਘ ਸ਼ੈਰੀ ਦੀ ਵੱਡੀ ਜਿੱਤ ਹੋਵੇਗੀ।
ਧੰਨਵਾਦ ਪਿੰਡ ਮਿਰਜ਼ਾ ਦੇ ਮੇਰੇ ਭਰਾਵਾਂ ਦਾ, ਸਾਡਾ ਵੀਰ ਸਗਨ, ਮੇਰਾ ਵੀਰ ਹਰਮੀਤ ਸਿੰਘ, ਸਾਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਭੈਣਾਂ, ਪਿੰਡ ਦੀ ਸਾਧ ਸੰਗਤ। ਵਿਚਾਰਾਂ ਸ਼ੁਰੂ ਕਰਨ ਤੋਂ ਪਹਿਲਾਂ ਪਰਮਾਤਮਾ ਦੇ ਅੱਗੇ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲੇਲੂਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ, ਸਾਬਕਾ ਸਰਪੰਚ ਪਿੰਡ ਸੈਦਪੁਰ ਕਲਾਂ। ਪੰਨੂ ਸਾਹਿਬ ਅਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ, ਵਿਕਾਸ ਤੋਂ ਬਹੁਤ ਪ੍ਰਭਾਵਿਤ ਹਾਂ। ਮੈਂ ਤਕਰੀਬਨ ਚਾਲੀ ਸਾਲ ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਰਿਹਾ ਹਾਂ। ਆਮ ਆਦਮੀ ਦੇ ਕੰਮ, ਆਮ ਆਦਮੀ ਦਾ ਵਿਕਾਸ ਵੇਖ ਕੇ ਪ੍ਰਭਾਵਿਤ ਹੋ ਕੇ ਤੇ ਮੈਂ ਪੰਨੂ ਸਾਹਿਬ ਦੇ ਨਾਲ ਤੁਰਿਆ ਵਾਂ, ਕਿਉਂਕਿ ਸਾਰੇ ਸਰਕਾਰੀ ਦਫ਼ਤਰਾਂ ਵਿੱਚ ਜਿਹੜੀ ਆ ਹਾਜ਼ਰੀ ਬਹੁਤ ਪੰਜ ਵਜੇ ਤੱਕ ਰਹਿੰਦੀ ਆ। ਆਮ ਲੋਕਾਂ ਨੂੰ ਖੱਜਲ ਖਰਾਬੀ ਤੋਂ ਛੁਟਕਾਰਾ ਮਿਲਿਆ ਆ। ਕੋਈ ਕੰਮ ਜਿਹੜਾ ਵਾ ਸਵੇਰੇ ਜਾਓ, ਸ਼ਾਮ ਨੂੰ ਮੁਕੰਮਲ ਕੰਮ ਹੋ ਜਾਂਦਾ, ਕੋਈ ਅਫਸਰ ਜਿਹੜਾ ਗੈਰ ਹਾਜ਼ਰ ਨਹੀਂ ਮਿਲਦਾ। ਬਾਕੀ ਹਲਕੇ ਦੇ ਵਿੱਚ ਵਿਕਾਸ ਦੀ ਪੰਨੂ ਸਾਹਿਬ ਨੇ ਜਿਹੜੀ ਆ ਬਹੁਤ ਹਨੇਰੀ ਲਿਆਂਦੀ ਆ। ਸੜਕਾਂ ਦੀ ਬਹੁਤ ਜ਼ਿਆਦਾ ਹਾਈ ਲੈਵਲ 'ਤੇ ਜਿਹੜੀ ਆ ਉਹ ਮੁਰੰਮਤ ਹੋਣ ਡਈ ਆ। ਸਾਨੂੰ ਜਿਉਂ ਜੰਮੇ ਆ, ਫਤਿਹਗੜ੍ਹ ਜਾਣ ਨੂੰ, ਬਟਾਲੇ ਜਾਣ ਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਝੱਕਣੀਆਂ ਪੈਂਦੀਆਂ ਸੀ। ਹੁਣ ਇੱਦਾਂ ਜਾਪਦਾ ਵਾ ਕਿਤੇ ਬਾਈ ਚਾਂਸ ਮੋਟਰਸਾਈਕਲ ਪੈਂਚਰ ਵੀ ਹੋ ਜਾਏ ਤਾਂ ਹੋ ਸਕਦਾ ਕਿਤੇ ਰਿੜ੍ਹਦੇ ਰਿੜ੍ਹਦੇ ਬਟਾਲੇ ਚਲਿਆ ਜਾਵੇ। ਇੰਨਾ ਇਹ ਸੜਕ ਵਧੀਆ ਵਾ, ਫਤਿਹਗੜ੍ਹ ਨੂੰ ਵੀ ਜਾਂਦਿਆਂ ਵੀ ਦਸ ਬਾਰਾਂ ਮਿੰਟ ਵਿੱਚ ਚੱਲ ਜਾਈਦਾ ਆ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਆ, ਜਦੋਂ ਸਰਕਾਰਾਂ ਅਦਲ ਬਦਲ ਹੁੰਦੀਆਂ ਸੀ ਤਾਂ ਹਸਪਤਾਲਾਂ ਵਿੱਚ ਮਰੀਜ਼ ਨੂੰ ਦਾਖਲ ਕਰਾਉਣ ਲਈ ਮੰਜੀ ਨਹੀਂ ਮਿਲਦੀ।
ਮੈਂ ਆਪਣੀਆਂ ਅੱਖਾਂ ਨਾਲ ਹਸਪਤਾਲਾਂ 'ਚ ਬੜਾ ਕੁਝ ਵੇਖਿਆ, ਆਪ ਵੀ ਦਾਖਲ ਹੁੰਦੇ ਰਹੇ ਹਾਂ, ਲੋਕਾਂ ਨੂੰ ਕਰਾਉਂਦੇ ਰਹੇ ਹਾਂ, ਲੜਦੇ ਝਗੜਦੇ ਵੀ ਰਹੇ ਹਾਂ, ਪਰ ਇਹ ਪਹਿਲੀ ਵਾਰੀ ਹਕੀਕਤ ਇਹ ਗੱਲ ਹੋਈ ਆ ਵੀ ਕੋਈ ਲੜਾਈ ਨਹੀਂ ਹੋਈ, ਕੋਈ ਝੂਠਾ ਮੁਕੱਦਮਾ ਨਹੀਂ ਹੋਇਆ, ਕਿਸੇ 'ਤੇ ਕੋਈ ਨਜਾਇਜ਼ ਨਹੀਂ ਹੋਈ। ਆਮ ਆਦਮੀ ਨੇ ਜਿਹੜਾ ਆ ਬਹੁਤ ਇੱਕ ਸਾਫ ਸੁਥਰਾ ਰਾਜ ਭਾਗ ਦਿੱਤਾ ਵਾ, ਜਿਹੜੀ ਆ ਪਬਲਿਕ ਦੇ ਹੱਕ ਵਿੱਚ ਬਹੁਤ ਜ਼ਿਆਦਾ ਵਧੀਆ ਗੱਲ ਆ। ਬਾਕੀ ਗਰੀਬ ਦੀ ਅਮੀਰ ਦੀ ਕੋਈ ਫਰਕ ਨਹੀਂ ਗਾ, ਬਹੁਤ ਜ਼ਿਆਦਾ ਸੁਣਵਾਈਆਂ ਸਰਕਾਰੀ ਦਰਬਾਰੇ। ਜਿਹੜੇ ਪੰਨੂ ਸਾਹਿਬ ਆ, ਇਹ ਬਹੁਤ ਹੀ ਜ਼ਿਆਦਾ ਵਧੀਆ ਨੇਕ ਲੀਡਰ ਨੇ, ਹਕੀਕਤ ਜ਼ਮੀਨ ਨਾਲ ਜੁੜੇ ਲੀਡਰ ਨੇ। ਆਮ ਵਾਰੀ ਹਲਕਾ ਇੰਚਾਰਜ ਐਮ ਐਲ ਏ ਉਹ ਆਉਂਦੇ ਸੀਗੇ ਜਿਨ੍ਹਾਂ ਦੇ ਪਿਓ ਦਾਦੇ ਮੰਤਰੀ ਹੁੰਦੇ ਸੀਗੇ, ਉਹਨਾਂ ਨੂੰ ਜਿੱਦਾਂ ਸਾਉਣ ਦੇ ਡੱਡੂਆਂ ਨੂੰ ਪਤਾ ਹੁੰਦਾ ਵੀ ਸਦਾ ਹੀ ਮੀਂਹ ਪੈਂਦੇ ਰਹਿੰਦੇ ਆ, ਉਹਨਾਂ ਨੂੰ ਥੱਲੜੇ ਲੈਵਲ ਦਾ ਪਤਾ ਹੀ ਨਹੀਂ ਹੁੰਦਾ ਸੀ। ਪੰਨੂ ਸਾਹਿਬ ਆਪ ਜਿਹੜੇ ਆ ਉਹ ਥੱਲੜੇ ਲੈਵਲ ਤੋਂ ਤਾਂ ਗਏ ਆ, ਇਹਨਾਂ ਨੂੰ ਸਭ ਕੁਝ ਜਿਹੜਾ ਵਾ ਉਹ ਸਭ ਪਿੰਡਾਂ ਦੀਆਂ ਮੁਸ਼ਕਲਾਂ ਬਾਰੇ ਸਭ ਜਾਣਕਾਰੀ ਆ। ਕਿਸੇ ਨਾਲ ਵੀ ਇਹਨਾਂ ਦੀ ਜਿੰਨੀ ਤਾਰੀਫ ਹੋ ਸਕੇ ਉਹ ਥੋੜ੍ਹੀ ਆ, ਕਿਸੇ ਨਾਲ ਵੀ ਜ਼ਿਆਦਤੀ ਨਹੀਂ ਕਰਦੇ, ਇਨਸਾਫ 'ਤੇ ਇਹ ਪਹਿਰਾ ਦਿੰਦੇ ਆ, ਸੱਚੇ ਬੰਦੇ ਦੀ ਮਦਦ ਬਹੁਤ ਕਰਦੇ। ਅਸੀਂ ਇਹਨਾਂ ਨੂੰ ਇਹ ਵਿਸ਼ਵਾਸ ਦਵਾਇਆ ਪਿੰਡ ਵੱਲੋਂ ਕਿ ਅਸੀਂ ਜਿਹੜੀ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣਾ ਬੂਥ ਜਿਹੜਾ ਉਹ ਪਹਿਲੇ ਨੰਬਰ 'ਤੇ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰਾ ਨਾਮ ਅਮਨਦੀਪ ਕੌਰ ਹੈ ਅਤੇ ਮੈਂ ਪਿੰਡ ਸੈਦਪੁਰ ਕਲਾਂ ਤੋਂ ਹਾਂ ਅਤੇ ਮੈਂ ਬਲਬੀਰ ਸਿੰਘ ਪੰਨੂ ਆਪਣੇ ਵੱਡੇ ਭਰਾ ਬਾਰੇ ਕੁਛ ਕਹਿਣਾ ਚਾਹੁੰਦੀ ਹਾਂ ਕਿ ਵੱਡੇ ਭਰਾ ਮੇਰੇ ਉਹ ਬਹੁਤ ਹੀ ਵੱਡੇ ਵਧੀਆ ਸਤਿਕਾਰਯੋਗ ਭਰਾਵਾਂ ਵਾਂਗੂ ਨੇ ਅਤੇ ਉਹ ਬਹੁਤ ਹੀ ਵਧੀਆ ਲੀਡਰ ਨੇ ਅਤੇ ਉਹਨਾਂ ਨੇ ਬਹੁਤ ਹੀ ਕੋਈ ਵੀ ਉਹਨਾਂ ਨੇ ਦੂਜਾ ਬਿਨਾਂ ਭੇਦਭਾਵ ਤੋਂ ਸਾਰਿਆਂ ਦਾ ਉਹਨਾਂ ਨੇ ਹਰ ਪੱਖ ਦਾ ਖਿਆਲ ਰੱਖਦੇ ਹੋਏ ਬਹੁਤ ਹੀ ਵਧੀਆ ਕੰਮ ਕੀਤੇ ਨੇ। ਸਾਡੇ ਪਿੰਡ ਵਿੱਚ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ ਅਤੇ ਸਾਰਿਆਂ ਦਾ ਸਾਥ ਦਿੰਦੇ ਨੇ। ਅਤੇ ਆਮ ਆਦਮੀ ਪਾਰਟੀ ਦੀ ਪਾਰਟੀ ਵਰਗੀ ਕੋਈ ਪਾਰਟੀ ਨਹੀਂ ਹੈ ਅਤੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਜਾਣੇ ਉਹਨਾਂ ਦਾ ਉਹਨਾਂ ਦਾ ਭਰਪੂਰ ਸਾਥ ਦਿਓ। ਅਤੇ ਬਲਬੀਰ ਸਿੰਘ ਪੰਨੂ ਬਹੁਤ ਹੀ ਵਧੀਆ ਲੀਡਰ ਨੇ ਅਤੇ ਬਹੁਤ ਵਧੀਆ ਹਰ ਇੱਕ, ਚਾਹੇ ਜਾਤ ਛੋਟੀ ਹੈ ਚਾਹੇ ਵੱਡੀ ਹੈ, ਹਰ ਇੱਕ ਦਾ ਸਾਥ ਦਿੰਦੇ ਨੇ। ਜਿਹੜਾ ਮਰਜ਼ੀ ਉਹਨਾਂ ਕੋਲ ਚੱਲ ਜਾਏ, ਸਾਰਿਆਂ ਨਾਲ ਭਰਾਵਾਂ ਭੈਣਾਂ ਵਾਂਗੂ ਡੀਲ ਕਰਦੇ ਨੇ। ਬਹੁਤ ਵਧੀਆ ਲੀਡਰ ਨੇ, ਵੱਡਿਆਂ ਛੋਟਿਆਂ ਸਾਰਿਆਂ ਦਾ ਸਤਿਕਾਰ ਕਰਦੇ ਨੇ।
ਅੱਜ ਸਾਡੇ ਪਿੰਡ ਸਰਦਾਰ ਬਲਬੀਰ ਸਿੰਘ ਪੰਨੂ ਚੇਅਰਮੈਨ ਪੰਜਾਬ ਸਾਡੇ ਪਿੰਡ ਪਹੁੰਚੇ ਨੇ। ਸਾਡੇ ਸਾਰੇ ਪਿੰਡ ਵੱਲੋਂ ਉਹਨਾਂ ਦਾ ਭਰਵਾਂ ਜੀ ਆਇਆਂ ਕਿਹਾ ਆਖਿਆ ਗਿਆ। ਅਸੀਂ ਵਿਸ਼ਵਾਸ ਦਿਵਾਇਆ ਵੀ ਆਉਣ ਜਿਹੜੀਆਂ ਇੱਕ ਤਰੀਕ ਨੂੰ ਇਲੈਕਸ਼ਨ ਹੋ ਰਹੀ ਹੈ, ਵੱਡੀ ਲੀਡ ਨਾਲ ਵੀਰ ਨੂੰ ਜਿਤਾ ਕੇ ਪਿੰਡ ਸ਼ਹਿਰੀ ਕਲਸੀ ਨੂੰ ਪਿੰਡ ਦੀ ਬਹੁਮਤ ਨਾਲ ਪਿੰਡ ਨੂੰ ਜਿਤਾ ਕੇ ਭੇਜਾਂਗੇ।